ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਕੈਨੇਡਾ ਦੇ ਸੀਨੀਅਰਾਂ ਤੇ ਰਿਟਾਇਰੀਆਂ ਲਈ ਇੱਕ ਅ, ਬਹੁਤ ਜ਼ਰੂਰੀ ਵਿਸ਼ੇ ਤੇ ਗੱਲ ਕਰਨੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ।
ਗੱਲ ਕਰਾਂਗੇ ਜੁਲਾਈ ਦੋ ਹਜ਼ਾਰ ਪੱਚੀ ਦੀਆਂ Canada pension plan ਯਾਨੀ C P P ਤੇ ਓਲਡ ਏਜ ਸਿਕਿਉਰਿਟੀ O A S ਦੀਆਂ ਪੇਮੈਂਟਾਂ ਬਾਰੇ।
ਬਿਲਕੁਲ, ਸਾਡੇ ਕੋਲ ਸਰਕਾਰੀ ਸੂਤਰਾਂ ਤੋਂ ਜਾਣਕਾਰੀ ਹੈ, ਤਾਰੀਖਾਂ, ਕਿੰਨੇ ਕੁ ਪੈਸੇ ਆ ਸਕਦੇ ਨੇ ਤੇ ਕੁਝ ਨਵੇਂ ਅਪਡੇਟਸ ਵੀ।
ਹਾਂ, ਤੇ ਸਾਡਾ ਮਕਸਦ ਬਸ ਇਹੀ ਹੈ ਕਿ ਇਹ ਜ਼ਰੂਰੀ ਗੱਲਾਂ ਸਾਰਿਆਂ ਤੱਕ ਸਾਫ਼-ਸਾਫ਼ ਪਹੁੰਚਣ, ਕਿਉਂਕਿ ਦੇਖੋ, ਲੱਖਾਂ ਲੋਕ ਇਹਨਾਂ ਪੈਸਿਆਂ ਤੇ ਨਿਰਭਰ ਕਰਦੇ ਨੇ।
ਹਾਂਜੀ, ਤੇ ਜੁਲਾਈ ਦਾ ਮਹੀਨਾ ਵੈਸੇ ਵੀ ਅਹਿਮ ਹੁੰਦਾ ਹੈ, ਵਿੱਤੀ ਸਾਲ ਦੇ ਮੱਧ ਚ ਆਉਂਦਾ ਹੈ। ਕਈ ਵਾਰੀ ਇਸ ਟਾਈਮ ਤੇ ਫੈਡਰਲ ਬੈਨੀਫਿਟਸ 'ਚ ਬਦਲਾਵ ਹੁੰਦੇ ਨੇ, ਖਾਸ ਕਰਕੇ ਮਹਿੰਗਾਈ ਕਰਕੇ।
ਅੱਛਾ।
ਤਾਂ ਦੇਖਦੇ ਹਾਂ ਇਸ ਵਾਰ ਕੀ ਉਮੀਦ ਰੱਖਣੀ ਚਾਹੀਦੀ ਹੈ।
ਚਲੋ ਫਿਰ ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲਾਂ ਤੇ ਸਭ ਤੋਂ ਜ਼ਰੂਰੀ ਗੱਲ ਤੋਂ, ਪੈਸੇ ਕਦੋਂ ਆਉਣਗੇ?
ਹਾਂਜੀ, ਤਾਂ ਜੁਲਾਈ ਦੋ ਹਜ਼ਾਰ ਪੱਚੀ ਲਈ C P P ਤੇ O A S ਦੋਵਾਂ ਦੀ ਪੇਮੈਂਟ ਸੋਮਵਾਰ ਉਨੱਤੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਆਉਣੀ ਤੈਅ ਹੈ।
ਉਨੱਤੀ ਜੁਲਾਈ, ਓਕੇ। ਤੇ ਜੇ ਕੋਈ G I S ਜਾਂ ਅਲਾਉਂਸ ਵਗੈਰਾ ਲੈਂਦਾ ਹੋਵੇ?
ਹਾਂ, ਉਹ ਵੀ ਗਾਰੰਟੀ ਸ਼ੁਦਾ ਆਮਦਨ ਪੂਰਕ ਯਾਨੀ G I S ਜਾਂ ਅਲਾਉਂਸ, ਉਹ ਵੀ ਉਸੇ ਦਿਨ ਹੀ ਆਉਣੇ ਚਾਹੀਦੇ ਨੇ।
ਠੀਕ ਹੈ। ਤੇ C R A, ਮਤਲਬ ਟੈਕਸ ਵਾਲੇ, ਉਹ ਤਾਂ ਕਹਿੰਦੇ ਹੋਣੇ ਡਾਇਰੈਕਟ ਡਿਪੋਜ਼ਿਟ ਵਰਤੋ?
ਬਿਲਕੁਲ, ਉਹ ਤਾਂ ਜ਼ੋਰ ਦਿੰਦੇ ਨੇ ਕਿ ਡਾਇਰੈਕਟ ਡਿਪੋਜ਼ਿਟ ਲਵਾਓ ਤਾਂ ਕਿ ਪੈਸੇ ਸਵੇਰੇ ਤੱਕ ਸਿੱਧੇ ਖਾਤੇ 'ਚ ਆ ਜਾਣ। ਚੈੱਕਾਂ 'ਚ ਤਾਂ ਦੇਰੀ ਹੋ ਜਾਂਦੀ ਹੈ ਕਈ ਵਾਰੀ।
ਹਾਂ, ਕੁਝ ਦਿਨ ਲੱਗ ਜਾਂਦੇ ਨੇ। ਅੱਛਾ, ਇਹ ਤਾਂ ਹੋ ਗਈ ਤਾਰੀਖ। ਹੁਣ ਯੋਗਤਾ ਦੀ ਗੱਲ ਕਰੀਏ। C P P ਤੇ O A S ਦੇ ਨਿਯਮ ਵੱਖਰੇ ਨੇ, ਹੈ ਨਾ?
ਹਾਂਜੀ, ਬਿਲਕੁਲ ਵੱਖਰੇ ਨੇ। C P P ਲਈ ਦੇਖੋ, ਉਮਰ ਘੱਟੋ-ਘੱਟ ਸੱਠ ਸਾਲ ਹੋਣੀ ਚਾਹੀਦੀ ਹੈ ਤੇ ਜ਼ਿੰਦਗੀ 'ਚ ਕਦੇ ਨਾ ਕਦੇ ਘੱਟੋ-ਘੱਟ ਇੱਕ ਵਾਰੀ C P P 'ਚ ਯੋਗਦਾਨ ਪਾਇਆ ਹੋਵੇ।
ਇੱਕ ਵਾਰੀ ਵੀ ਚੱਲ ਜਾਂਦਾ?
ਹਾਂ, ਘੱਟੋ-ਘੱਟ ਇੱਕ ਵੈਧ ਯੋਗਦਾਨ ਚਾਹੀਦਾ, ਪਰ ਰਕਮ ਫਿਰ ਉਸ ਹਿਸਾਬ ਨਾਲ ਬਣਦੀ ਹੈ। ਦੋ ਹਜ਼ਾਰ ਪੱਚੀ ਵਿੱਚ ਜਿਹੜੇ ਨਵੇਂ ਰਿਟਾਇਰ ਹੋ ਰਹੇ ਨੇ, ਉਹਨਾਂ ਲਈ ਔਸਤ C P P payment ਹੈਗੀ ਹੈ ਤਕਰੀਬਨ ਸੱਤ ਸੌ ਅਠਾਵਨ ਡਾਲਰ ਮਹੀਨੇ ਦਾ।
ਸੱਤ ਸੌ ਅਠਵੰਜਾ ਡਾਲਰ ਔਸਤਨ? ਤੇ ਵੱਧ ਤੋਂ ਵੱਧ ਕਿੰਨੀ ਕੁ ਮਿਲ ਸਕਦੀ ਹੈ?
ਜੇ ਕੋਈ ਪੈਂਹਠ ਸਾਲ ਦੀ ਉਮਰ 'ਚ ਰਿਟਾਇਰ ਹੁੰਦਾ ਹੈ ਤੇ ਉਹਨੇ ਪੂਰੇ ਯੋਗਦਾਨ ਦਿੱਤੇ ਹੋਣ, ਤਾਂ ਵੱਧ ਤੋਂ ਵੱਧ ਰਕਮ ਅ, ਲਗਭਗ ਤੇਰਾਂ ਸੌ ਪੈਂਹਠ ਡਾਲਰ ਮਹੀਨੇ ਦੀ ਬਣ ਸਕਦੀ ਹੈ।
ਤੇਰਾਂ ਸੌ ਪੈਂਹਠ, ਇਹ ਤਾਂ ਕਾਫੀ ਫਰਕ ਹੈ ਔਸਤ ਨਾਲੋਂ। ਮਤਲਬ ਬਹੁਤੇ ਲੋਕਾਂ ਨੂੰ ਸੱਤ ਸੌ ਅਠਵੰਜਾ ਡਾਲਰ ਦੇ ਆਸ-ਪਾਸ ਹੀ ਮਿਲਦਾ ਹੋਣਾ।
ਹਾਂ, ਬਿਲਕੁਲ। ਤੇਰਾਂ ਸੌ ਪੈਂਹਠ ਡਾਲਰ ਲੈਣ ਲਈ ਮਤਲਬ ਕਈ ਸਾਲ ਲਗਾਤਾਰ ਵੱਧ ਤੋਂ ਵੱਧ ਯੋਗਦਾਨ ਦੇਣਾ ਪੈਂਦਾ ਹੈ। ਹੁਣ ਹਰ ਕਿਸੇ ਲਈ ਇਹ ਸੌਖਾ ਨਹੀਂ ਹੁੰਦਾ। ਕਦੇ ਕੰਮ ਰੁਕ ਗਿਆ, ਕਦੇ ਆਮਦਨ ਘਟ ਗਈ, ਕਦੇ ਪਾਰਟ ਟਾਈਮ ਕੀਤਾ।
ਸਮਝ ਗਿਆ, ਯਾਨੀ ਜਿੰਨਾ ਗੁੜ ਪਾਵਾਂਗੇ ਉਨਾ ਮਿੱਠਾ ਹੋਗਾ।
ਹਾਂਜੀ, ਕੁਛ ਇਸ ਤਰ੍ਹਾਂ ਹੀ ਸਮਝ ਲਓ।
ਅੱਛਾ, ਇਹ ਤਾਂ ਹੋ ਗਈ C P P ਦੀ ਗੱਲ। ਹੁਣ O A S ਬਾਰੇ ਦੱਸੋ। ਇਹਦੇ ਲਈ ਤਾਂ ਕੰਮ ਦਾ ਯੋਗਦਾਨ ਨਹੀਂ ਚਾਹੀਦਾ ਹੁੰਦਾ?
ਨਹੀਂ, O A S ਲਈ ਯੋਗਦਾਨ ਦੀ ਲੋੜ ਨਹੀਂ। ਇਹ ਸਰਕਾਰ ਦੇ ਟੈਕਸ ਦੇ ਪੈਸੇ ਚੋਂ ਮਿਲਦੀ ਹੈ। ਇਹਦੇ ਲਈ ਸ਼ਰਤਾਂ ਨੇ।
ਉਮਰ ਪੈਂਹਠ ਸਾਲ ਜਾਂ ਵੱਧ ਹੋਵੇ, ਕੈਨੇਡਾ ਦੇ ਕਾਨੂੰਨੀ ਨਿਵਾਸੀ ਹੋਵੋ ਅਤੇ ਅਠਾਰਾਂ ਸਾਲ ਦੀ ਉਮਰ ਤੋਂ ਬਾਅਦ ਘੱਟੋ-ਘੱਟ ਦਸ ਸਾਲ ਕੈਨੇਡਾ 'ਚ ਰਹੇ ਹੋਵੋ।
ਹਾਂ। ਦਸ ਸਾਲ, ਓਕੇ। ਤੇ ਦੋ ਹਜ਼ਾਰ ਪੱਚੀ ਚ ਇਹਦੀ ਰਕਮ ਕਿੰਨੀ ਕੁ ਹੈ?
ਦੋ ਹਜ਼ਾਰ ਪੱਚੀ 'ਚ ਜਿਹੜੇ ਪੈਂਹਠ ਤੋਂ ਚੁਹੱਤਰ ਸਾਲ ਦੇ ਬਜ਼ੁਰਗ ਨੇ, ਉਹਨਾਂ ਲਈ O A S ਦੀ ਮੁੱਢਲੀ ਰਕਮ ਹੈਗੀ ਹੈ ਤਕਰੀਬਨ ਸੱਤ ਸੌ ਤੇਰਾਂ ਡਾਲਰ ਮਹੀਨੇ ਦੀ।
ਸੱਤ ਸੌ ਤੇਰਾਂ। ਤੇ ਸੁਣਿਆ ਸੀ ਪਚੱਤਰ ਸਾਲ ਤੋਂ ਉੱਪਰ ਵਾਲਿਆਂ ਲਈ ਕੁਝ ਵਾਧਾ ਵੀ ਹੋਇਆ ਸੀ?
ਹਾਂਜੀ, ਬਿਲਕੁਲ। ਜਿਨ੍ਹਾਂ ਦੀ ਉਮਰ ਪਚੱਤਰ ਸਾਲ ਜਾਂ ਉਸ ਤੋਂ ਵੱਧ ਹੈ, ਉਹਨਾਂ ਨੂੰ ਦਸ ਪਰਸੈਂਟ ਦਾ ਇੱਕ ਸਥਾਈ ਵਾਧਾ ਮਿਲਦਾ, ਤਾਂ ਉਹਨਾਂ ਦੀ ਰਕਮ ਬਣ ਜਾਂਦੀ ਹੈ ਲਗਭਗ ਅੱਠ ਸੌ ਚੁਰਾਸੀ ਡਾਲਰ ਮਹੀਨੇ ਦੀ।
ਅੱਛਾ, ਇਹ ਦਸ ਪਰਸੈਂਟ ਦਾ ਵਾਧਾ ਹਮੇਸ਼ਾ ਲਈ ਹੈ?
ਹਾਂਜੀ, ਇਹ ਪਰਮਨੈਂਟ ਵਾਧਾ ਹੈ। ਇਹ ਸ਼ੁਰੂ ਇਸ ਲਈ ਕੀਤਾ ਗਿਆ ਸੀ ਕਿਉਂਕਿ ਵੱਡੀ ਉਮਰ 'ਚ ਖਰਚੇ, ਖਾਸ ਕਰਕੇ ਸਿਹਤ ਦੇ, ਵੱਧ ਜਾਂਦੇ ਨੇ।
ਠੀਕ ਹੈ। ਤਾਂ C P P ਤੇ O A S ਹੋ ਗਏ, ਪਰ ਜਿਨ੍ਹਾਂ ਦੀ ਆਮਦਨ ਬਹੁਤ ਘੱਟ ਹੈ, ਉਹਨਾਂ ਲਈ ਵੀ ਕੁਝ ਹੈ?
ਹਾਂ, ਉਹਨਾਂ ਲਈ G I S ਯਾਨੀ ਗਾਰੰਟੀਸ਼ੁਦਾ ਆਮਦਨ ਪੂਰਕ ਬਹੁਤ ਮਹੱਤਵਪੂਰਨ ਹੈ। ਇਹ O A S ਦੇ ਨਾਲ ਮਿਲਦਾ ਹੈ ਤੇ ਇਹਦੇ ਤੇ ਟੈਕਸ ਵੀ ਨਹੀਂ ਲੱਗਦਾ।
ਅੱਛਾ, ਇਹ ਕਿੰਨਾ ਕੁ ਮਿਲ ਸਕਦਾ?
ਇਹ ਬੰਦੇ ਦੀ ਆਮਦਨ ਤੇ ਮੈਰਿਟਲ ਸਟੇਟਸ, ਯਾਨੀ ਵਿਆਹੇ ਹੋ ਜਾਂ ਸਿੰਗਲ, ਉਸ ਤੇ ਨਿਰਭਰ ਕਰਦਾ। ਇਹ ਗਿਆਰਾਂ ਸੌ ਡਾਲਰ ਮਹੀਨੇ ਤੱਕ ਵੀ ਹੋ ਸਕਦਾ।
ਵਾਹ, ਇਹ ਤਾਂ ਕਾਫੀ ਮਦਦ ਹੋ ਜਾਂਦੀ ਹੋਣੀ ਹੈ।
ਬਹੁਤ ਜ਼ਿਆਦਾ। ਤੇ ਇਸ ਤੋਂ ਇਲਾਵਾ ਸੱਠ ਤੋਂ ਚੌਂਹਠ ਸਾਲ ਦੇ ਲੋਕ ਜਿਨ੍ਹਾਂ ਦੇ ਪਤੀ ਜਾਂ ਪਤਨੀ O A S ਤੇ G I S ਲੈ ਰਹੇ ਹੋਣ, ਉਹ ਸ਼ਾਇਦ ਅਲਾਉਂਸ ਜਾਂ ਅਲਾਉਂਸ ਫਾਰ ਸਰਵਾਈਵਰ ਲਈ ਵੀ ਯੋਗ ਹੋ ਸਕਦੇ ਨੇ।
ਅੱਛਾ, ਕਈ ਸਾਰੇ ਪ੍ਰੋਗਰਾਮ ਨੇ ਮਤਲਬ। ਤੇ ਇਹ ਸਾਰੇ ਵੀ ਉਨੱਤੀ ਜੁਲਾਈ ਨੂੰ ਹੀ ਆਉਣਗੇ?
ਹਾਂਜੀ, ਇਹਨਾਂ ਦੀ ਪੇਮੈਂਟ ਵੀ ਉਸੇ ਦਿਨ ਹੀ ਹੁੰਦੀ ਹੈ।
ਓਕੇ। ਹੁਣ ਇੱਕ ਹੋਰ ਆਮ ਸਵਾਲ, ਜੇ ਉਨੱਤੀ ਤਰੀਕ ਨੂੰ ਪੈਸੇ ਨਾ ਆਉਣ ਖਾਤੇ 'ਚ, ਕਈ ਵਾਰੀ ਹੋ ਜਾਂਦਾ, ਫਿਰ ਕੀ ਕਰਨਾ?
ਹਾਂ, ਇਹ ਚਿੰਤਾ ਵਾਲੀ ਗੱਲ ਹੋ ਸਕਦੀ ਹੈ। ਸਭ ਤੋਂ ਪਹਿਲਾਂ ਤਾਂ ਘੱਟੋ-ਘੱਟ ਇੱਕ ਕਾਰੋਬਾਰੀ ਦਿਨ ਉਡੀਕ ਲਓ। ਕਈ ਵਾਰ ਬੈਂਕ ਵੱਲੋਂ ਦੇਰੀ ਹੋ ਜਾਂਦੀ ਹੈ।
ਹਾਂ, ਕਈ ਵਾਰੀ ਅਗਲੇ ਦਿਨ ਆ ਜਾਂਦੇ ਨੇ।
ਬਿਲਕੁਲ। ਫਿਰ ਆਪਣਾ C R A the my account online check ਕਰੋ, ਉੱਥੇ ਸਟੇਟਸ ਪਤਾ ਲੱਗ ਜਾਂਦਾ ਹੈ। ਜੇ ਤਿੰਨ ਕਾਰੋਬਾਰੀ ਦਿਨਾਂ ਬਾਅਦ ਵੀ ਪੈਸੇ ਨਾ ਆਉਣ, ਫਿਰ ਸਰਵਿਸ ਕੈਨੇਡਾ ਨੂੰ ਫੋਨ ਕਰਨਾ ਚਾਹੀਦਾ ਹੈ। ਨੰਬਰ ਹੈ ਇੱਕ ਅੱਠ ਜ਼ੀਰੋ ਜ਼ੀਰੋ ਦੋ ਸੱਤ ਸੱਤ ਨੌਂ ਨੌਂ ਇੱਕ ਚਾਰ।
ਤੇ ਜਿਨ੍ਹਾਂ ਨੂੰ ਚੈੱਕ ਆਉਂਦਾ?
ਜਿਨ੍ਹਾਂ ਨੂੰ ਚੈੱਕ ਡਾਕ ਚ ਆਉਂਦਾ ਹੈ, ਉਹਨਾਂ ਨੂੰ ਦਸ ਕਾਰੋਬਾਰੀ ਦਿਨ ਤੱਕ ਉਡੀਕ ਕਰਨੀ ਪੈ ਸਕਦੀ ਹੈ। ਤਾਂ ਹੀ ਕਹਿੰਦੇ ਆ ਕਿ ਡਾਇਰੈਕਟ ਡਿਪੋਜ਼ਿਟ ਸਭ ਤੋਂ ਵਧੀਆ ਹੈ।
ਸਹੀ ਗੱਲ ਹੈ। ਅੱਛਾ, ਇੱਕ ਹੋਰ ਚੀਜ਼, ਇਹ ਜਿਹੜੀਆਂ ਰਕਮਾਂ ਨੇ ਸੱਤ ਸੌ ਤੇਰਾਂ ਡਾਲਰ ਜਾਂ ਸੱਤ ਸੌ ਅਠਵੰਜਾ ਡਾਲਰ, ਇਹ ਐਵੇਂ ਹੀ ਰਹਿੰਦੀਆਂ ਨੇ ਜਾਂ ਮਹਿੰਗਾਈ ਨਾਲ ਵੱਧਦੀਆਂ ਵੀ ਨੇ?
ਨਹੀਂ, ਇਹ ਵੱਧਦੀਆਂ ਨੇ। ਇਹ ਬਹੁਤ ਜ਼ਰੂਰੀ ਗੱਲ ਹੈ। ਇਹਨਾਂ ਬੈਨੀਫਿਟਸ ਨੂੰ ਹਰ ਤਿੰਨ ਮਹੀਨੇ ਬਾਅਦ ਮਹਿੰਗਾਈ ਦੇ ਹਿਸਾਬ ਨਾਲ ਐਡਜਸਟ ਕੀਤਾ ਜਾਂਦਾ ਹੈ। ਇਹਨੂੰ ਇੰਡੈਕਸੇਸ਼ਨ ਕਹਿੰਦੇ ਆ।
ਇੰਡੈਕਸੇਸ਼ਨ।
ਉਹਨਾਂ 'ਚ ਹਾਲ ਹੀ ਦੇ consumer price index C P I ਦੇ ਹਿਸਾਬ ਨਾਲ ਵਾਧਾ ਸ਼ਾਮਿਲ ਕੀਤਾ ਗਿਆ। C P I ਇਹੀ ਦੱਸਦਾ ਹੈ ਕਿ ਆਮ ਚੀਜ਼ਾਂ ਦੀਆਂ ਕੀਮਤਾਂ ਕਿੰਨੀਆਂ ਬਦਲੀਆਂ ਨੇ।
ਤੇ ਅਗਲੀ ਵਾਰ ਕਦੋਂ ਵਧਣਗੇ ਇਹ?
ਅਗਲੀ ਐਡਜਸਟਮੈਂਟ ਅਕਤੂਬਰ ਦੋ ਹਜ਼ਾਰ ਪੱਚੀ 'ਚ ਹੋਣ ਦੀ ਉਮੀਦ ਹੈ।
ਠੀਕ ਹੈ, ਮਤਲਬ ਹਰ ਤਿੰਨ ਮਹੀਨੇ ਬਾਅਦ ਕੁਝ ਨਾ ਕੁਝ ਫਰਕ ਪੈ ਸਕਦਾ ਹੈ।
ਬਹੁਤ ਵਧੀਆ ਜਾਣਕਾਰੀ ਹੈ।
ਅਖੀਰ 'ਚ ਕੋਈ ਛੋਟੇ-ਮੋਟੇ ਟਿਪਸ ਜਾਂ ਸੁਝਾਅ ਜੋ ਸੀਨੀਅਰਾਂ ਨੂੰ ਪਤਾ ਹੋਣੇ ਚਾਹੀਦੇ ਨੇ?
ਹਾਂ, ਕੁਝ ਗੱਲਾਂ ਨੇ। ਪਹਿਲੀ, ਜੇ ਤੁਹਾਡੇ ਵਿੱਤੀ ਹਾਲਾਤ ਇਜਾਜ਼ਤ ਦਿੰਦੇ ਹੋਣ ਤਾਂ C P P ਪੈਂਹਠ ਤੋਂ ਬਾਅਦ ਸ਼ੁਰੂ ਕਰਨ ਬਾਰੇ ਸੋਚੋ। ਹਰ ਸਾਲ ਦੇਰੀ ਕਰਨ ਤੇ ਅੱਠ ਪੁਆਇੰਟ ਚਾਰ ਪਰਸੈਂਟ ਦਾ ਵਾਧਾ ਮਿਲਦਾ ਹੈ ਸੱਤਰ ਸਾਲ ਦੀ ਉਮਰ ਤੱਕ।
ਅੱਠ ਪੁਆਇੰਟ ਚਾਰ ਪਰਸੈਂਟ, ਇਹ ਤਾਂ ਬਹੁਤ ਹੈ।
ਹਾਂਜੀ, ਤੇ O A S ਨੂੰ ਵੀ ਸੱਤਰ ਸਾਲ ਤੱਕ ਦੇਰੀ ਨਾਲ ਸ਼ੁਰੂ ਕਰ ਸਕਦੇ ਹਾਂ, ਉਹਦੇ ਤੇ ਸੱਤ ਪੁਆਇੰਟ ਦੋ ਪਰਸੈਂਟ ਸਾਲਾਨਾ ਵਾਧਾ ਮਿਲਦਾ।
ਅੱਛਾ, ਦੂਜੀ ਗੱਲ, ਆਪਣੀ ਆਮਦਨ ਹਮੇਸ਼ਾ ਸਹੀ-ਸਹੀ ਦੱਸੋ, ਖਾਸ ਕਰਕੇ ਜੇ G I S ਲੈ ਰਹੇ ਹੋ, ਕਿਉਂਕਿ ਉਹ ਆਮਦਨ ਤੇ ਨਿਰਭਰ ਕਰਦਾ।
ਹਾਂ, ਨਹੀਂ ਤਾਂ ਬਾਅਦ 'ਚ ਵਾਪਸ ਦੇਣੇ ਪੈ ਸਕਦੇ ਨੇ।
ਬਿਲਕੁਲ। ਤੀਜਾ, ਟੈਕਸ ਹਰ ਸਾਲ ਟਾਈਮ ਤੇ ਭਰੋ। ਤੇ ਚੌਥਾ, ਜਦੋਂ ਤੁਸੀਂ ਇਹਨਾਂ ਬੈਨੀਫਿਟਸ ਲਈ ਯੋਗ ਹੋਣ ਵਾਲੇ ਹੋਵੋ ਤਾਂ ਅਪਲਾਈ ਘੱਟੋ-ਘੱਟ ਛੇ ਮਹੀਨੇ ਪਹਿਲਾਂ ਕਰ ਦਿਓ।
ਛੇ ਮਹੀਨੇ ਪਹਿਲਾਂ, ਠੀਕ ਹੈ, ਤਾਂ ਕਿ ਪੇਮੈਂਟ ਟਾਈਮ ਤੇ ਸ਼ੁਰੂ ਹੋ ਜਾਵੇ। ਬਹੁਤ ਖੂਬ। ਤਾਂ ਸਾਰੀ ਗੱਲਬਾਤ ਦਾ ਨਿਚੋੜ ਕੱਢੀਏ ਤਾਂ ਮੁੱਖ ਤਾਰੀਖ ਯਾਦ ਰੱਖਣੀ ਹੈ ਉਨੱਤੀ ਜੁਲਾਈ ਦੋ ਹਜ਼ਾਰ ਪੱਚੀ। ਇਸ ਦਿਨ C P P, O A S, G I S ਤੇ ਹੋਰ ਪੇਮੈਂਟਾਂ ਆਉਣੀਆਂ ਨੇ।
ਹਾਂਜੀ, ਤੇ ਯਾਦ ਰੱਖੋ ਕਿ ਜਿਹੜੀਆਂ ਰਕਮਾਂ ਆਪਾਂ ਦੱਸੀਆਂ ਨੇ, ਉਹ ਔਸਤ ਜਾਂ ਵੱਧ ਤੋਂ ਵੱਧ ਨੇ। ਹਰ ਕਿਸੇ ਨੂੰ ਕਿੰਨਾ ਮਿਲੇਗਾ, ਇਹ ਉਹਨਾਂ ਦੇ ਆਪਣੇ ਹਾਲਾਤ ਤੇ ਨਿਰਭਰ ਕਰਦਾ।
ਬਿਲਕੁਲ।
ਤੇ ਅਖੀਰ 'ਚ ਬਸ ਇੱਕ ਸੋਚਣ ਵਾਲੀ ਗੱਲ ਛੱਡ ਕੇ ਜਾਨੀ ਆਂ। ਜਿਵੇਂ-ਜਿਵੇਂ ਮਹਿੰਗਾਈ ਵਧ ਰਹੀ ਹੈ, ਰਹਿਣ ਦਾ ਖਰਚਾ ਬਦਲ ਰਿਹਾ ਹੈ, ਕੀ ਸਿਰਫ ਸਰਕਾਰੀ ਪੈਨਸ਼ਨਾਂ ਤੇ ਨਿਰਭਰ ਰਹਿਣਾ ਕਾਫੀ ਹੋਵੇਗਾ ਭਵਿੱਖ ਲਈ?
ਹੂੰ ਵਧੀਆ ਸਵਾਲ ਹੈ।
ਸੋਚਣ ਦੀ ਲੋੜ ਹੈ ਕਿ ਲੰਬੇ ਸਮੇਂ ਦੀ ਪਲੈਨਿੰਗ 'ਚ ਆਪਣੀ ਬਚਤ, ਆਪਣੀ ਇਨਵੈਸਟਮੈਂਟ, ਉਹਨਾਂ ਦੀ ਕੀ ਥਾਂ ਹੋਣੀ ਚਾਹੀਦੀ ਹੈ, ਖਾਸ ਕਰਕੇ ਜਦੋਂ ਹੋ ਸਕਦਾ ਹੈ ਕਿ ਸਰਕਾਰੀ ਪੈਸੇ ਤੁਹਾਡੀਆਂ ਸਾਰੀਆਂ ਲੋੜਾਂ ਪੂਰੀਆਂ ਨਾ ਕਰ ਸਕਣ। ਸ਼ਾਇਦ ਇੱਕ ਮਿਲੀ-ਜੁਲੀ ਪਹੁੰਚ ਜ਼ਿਆਦਾ ਸੁਰੱਖਿਅਤ ਰਹੇ।
ਬਹੁਤ ਵਧੀਆ ਨੁਕਤਾ, ਇਸ ਤੇ ਸੋਚ ਵਿਚਾਰ ਕਰਨਾ ਬਣਦਾ ਹੈ। ਅੱਜ ਦੀ ਇਸ ਜਾਣਕਾਰੀ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ।